ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਤ੍ਰਿਪਤ ਦੀ ਹੋਣ ਡਈ ਐਕਸਰਸਾਈਜ਼।
ਐਕਸਰਸਾਈਜ਼ ਨਹੀਂ ਹੋਣ ਡਈ ਸੀ।
ਮਸ਼ੀਨ ਹੀ ਲੱਗੀ ਆ, ਉਹੀ ਐਕਸਰਸਾਈਜ਼ ਹੀ ਆ ਜਾਂਦਾ ਗੋਡੇ ਮੋੜਨੇ ਵੀ। ਤੇ ਤ੍ਰਿਪਤ ਦੇ ਗੋਡੇ ਮੋੜੇ ਜਾ ਰਹੇ ਆ। ਤੇ ਅੱਜ ਆਪਾਂ ਫਾਈਨਲੀ ਮੰਮਾ ਪਾਪਾ ਨੂੰ ਮਨਾ ਲਿਆ ਵਾ ਕਿ ਸਾਨੂੰ ਕਿਤੇ ਨਾ ਕਿਤੇ ਘੁਮਾ ਕੇ ਲਿਆਓ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕਣ ਜਾਣਾ ਵਾ ਅੰਮ੍ਰਿਤਸਰ, ਤੇ ਸਾਨੂੰ ਵੀ ਲੈ ਕੇ ਜਾਓ ਤੇ ਘੁਮਾ ਕੇ ਲਿਆਓ। ਕਿੰਨੇ ਦਿਨ ਹੋ ਗਏ ਆ, ਆਪਾਂ ਕਿਤੇ ਗਏ ਨਹੀਂ ਆ। ਤੇ ਮੰਮਾ ਪਾਪਾ ਵੀ ਮੰਨ ਗਏ ਆ। ਤੇ ਮਤਲਬ ਅੱਜ ਐਕਸਾਈਟਮੈਂਟ ਬਹੁਤ ਆ। ਤੇ ਇੱਕ ਹੋਰ ਗੱਲ ਦੱਸਿਓ, ਕਿਹੜੇ ਕਿਹੜੇ ਮੇਰੇ ਵੀਰ ਨਾਲ ਇਦਾਂ ਹੁੰਦਾ ਵਾ ਕਿ ਜਦੋਂ ਕਿਤੇ ਜਾਣਾ ਹੋਵੇ ਉਦੋਂ ਪੱਗ ਨਹੀਂ ਸਹੀ ਆਉਂਦੀ, ਬੱਝਦੀ ਨਹੀਂ ਆ। ਆਹ ਮੈਂ ਤਿੰਨ ਵਾਰੀ ਬੰਨ੍ਹੀ ਜੇ, ਤੀਜੀ ਵਾਰੀ ਜਾਣ ਕੇ ਬੱਝੀ ਜੇ, ਉਹ ਵੀ ਨਹੀਂ ਸਹੀ ਬੱਝੀ। ਦੁਬਾਰਾ ਢਾਹ ਕੇ ਮੇਰੇ ਹਿਸਾਬ ਨਾਲ ਬੰਨ੍ਹਣੀ ਪੈਣੀ ਆ। ਤੇ ਬਾਕੀ ਤੁਸੀਂ ਦੱਸਿਓ ਕਿਹਦੇ ਕਿਹਦੇ ਨਾਲ ਇਦਾਂ ਹੁੰਦਾ। ਮੇਰੇ ਨਾਲ ਤੇ ਸਪੈਸ਼ਲੀ ਇਦਾਂ ਹੁੰਦਾ ਵਾ, ਲੜ ਛੋਟਾ ਰਹਿ ਜਾਂਦਾ ਵਾ, ਕਦੀ ਪੇਚ ਨਹੀਂ ਹੁੰਦਾ, ਕਦੀ ਕੁਛ ਨਹੀਂ ਹੁੰਦਾ। ਤੇ ਬਾਕੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਸਤਿ ਸ਼੍ਰੀ ਅਕਾਲ ਪਹਿਲਾਂ ਨਹੀਂ ਬੁਲਾਈ, ਹੁਣ ਬੁਲਾਉਂਦੇ ਆ ਜਦੋਂ ਵਲੋਗ ਯਾਨੀ ਕਿ ਥੋੜ੍ਹਾ ਜਿਹਾ ਰਿਪਨ ਨੇ ਬੋਲਤਾ ਵਾ। ਤੇ ਰਿਪਨ ਹੁਣ ਕਰਾਉਣ ਲੱਗਾ ਐਕਸਰਸਾਈਜ਼। ਤੇ ਕਈ ਵੀਰ ਭਰਾਵਾਂ ਦੇ ਕਮੈਂਟ ਆਉਂਦੇ ਸੀ ਕਿ ਤੂੰ ਵੀ ਬੋਲਿਆ ਕਰ, ਤੂੰ ਨਹੀਂ ਵਲੋਗ 'ਚ ਬੋਲਦਾ। ਤੇ ਮੈਂ ਵੀ ਥੋੜ੍ਹੀ ਥੋੜ੍ਹੀ ਸ਼ੁਰੂਆਤ ਕਰਨ ਡਿਆ ਵਾਂ। ਤੇ ਜੇ ਸਹੀ ਲੱਗਦਾ ਮੇਰਾ ਵਲੋਗ ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਤੇ ਹੁਣ ਮਿੱਤਰੋ, ਜਿੱਦਾਂ ਤੁਹਾਨੂੰ ਦੱਸਤਾ ਵੀ ਰਿਪਨ ਆਪਾਂ ਘੁਮਾਉਣ ਵਾਸਤੇ ਮਨਾਇਆ ਪਾਪਾ ਨੂੰ। 2-3 ਦਿਨ ਹੋ ਗਏ, ਪਾਪਾ ਦੀ ਬਹੁਤ ਜ਼ਿਆਦਾ ਸਿਰ ਦਰਦ ਹੋਣ ਡਿਆ ਵਾ ਤੇ ਕੁਝ ਠੀਕ ਨਹੀਂ ਰਹਿੰਦੇ, ਮਤਲਬ ਵੀ ਟਾਈਫਾਇਡ ਵੀ ਰਹਿੰਦਾ ਪਾਪਾ ਨੂੰ। ਤੇ ਬਾਬੇ ਦੇ ਮੰਮਾ ਪਾਪਾ ਹੋਣੀ ਤੇ ਸ਼ਾਇਦ ਰਿਪਨ ਜਾਵੇ, ਰਿਪਨ ਦਾ ਵੀ ਅਜੇ ਸ਼ਾਇਦ ਆ, ਕਿਉਂਕਿ ਮੇਰੇ ਕੋਲ ਅਜੇ ਇੰਨਾ ਚੁੱਕ ਕੇ ਨਹੀਂ ਤੁਰਿਆ ਜਾਣਾ। ਤੇ ਜਿੱਥੇ ਆਪਾਂ ਘੁੰਮਣ ਜਾਣਾ ਵਾ, ਉੱਥੇ ਵੀਲ ਚੇਅਰ ਚਲੋ ਆਪਾਂ ਲੈ ਜਾਵਾਂਗੇ ਤੇ ਵੀਲ ਚੇਅਰ ਤੇ ਮੈਂ ਬਹਿ ਜਾਊਂਗਾ। ਫਿਰ ਉੱਥੇ ਅਗਾੜੀ ਬਾਬੇ ਦੇ ਪੌੜੀਆਂ ਪਾੜੀਆਂ ਚੜ੍ਹਨੀਆਂ ਪੈਂਦੀਆਂ ਤੇ ਉੱਥੇ ਪਾਪਾ ਨੇ ਮੈਨੂੰ ਚੁੱਕ ਕੇ, ਜਿੱਦਾਂ ਤੁਹਾਨੂੰ ਪਤਾ ਵਾ ਵੀ ਪਾਪਾ ਦਾ ਹੋਇਆ ਆਪਰੇਟ ਤੇ ਉਹ ਚੁੱਕਣਾ ਔਖਾ ਹੋ ਜਾਂਦਾ ਤੇ ਮੇਰੇ ਕੋਲ ਵੀ ਨਹੀਂ ਇੰਨਾ ਤੁਰਿਆ ਜਾਂਦਾ ਯਾਨੀ ਕਿ। ਤੇ ਉਹ ਜਿੱਦਾਂ ਤੁਹਾਨੂੰ ਪਤਾ ਵੀ ਉੱਥੇ ਵਾਹਵਾ ਬਾਬੇ ਦੇ ਪੌੜੀਆਂ ਚੜ੍ਹਨੀਆਂ ਪੈਂਦੀਆਂ ਤੇ ਵੀਲ ਚੇਅਰ ਨਹੀਂ ਜਾ ਸਕਦੀ। ਤੇ ਮੇਰੇ ਅਜੇ ਬਾਬਾ ਜੀ ਕਰਨ ਕਿਰਪਾ ਵੀ ਮੈਂ ਕਿਸੇ ਤੇ ਬੋਝ ਨਾ ਬਣਾਂ ਤੇ ਆਪਣੇ ਆਪ ਤੁਹਾਡੇ ਦਰ ਤੇ ਮੱਥਾ ਟੇਕਣ ਆਇਆ ਕਰਾਂ ਤੁਰ ਕੇ। ਬਾਬਾ ਜੀ ਕਰਨ ਕਿਰਪਾ, ਮੈਨੂੰ ਵੀ ਆਪਣੇ ਕਰਨ ਨੰਗੀ ਪੈਰੀਂ।
ਤੇ
ਬਾਕੀ ਵੀਰਿਓ, ਤੁਸੀਂ ਮੇਰੀ ਵਲੌਗ ਦੇ ਕਮੈਂਟਾਂ 'ਚ ਬੜੀ ਨੇਰੀ ਘੁਮਾਈ ਸੀ ਪਿਛਲੇ ਵਲੌਗ ਦੇ ਕਮੈਂਟਾਂ 'ਚ, ਤੇ ਮੈਂ ਇਹਦਾ ਉਹ ਤੇ ਹੈ ਨਹੀਂ ਆ, ਦੁਸ਼ਮਣ ਤੇ ਹੈ ਨਹੀਂ ਆ। ਮੈਨੂੰ ਦੁੱਖ ਆਉਂਦਾ ਵੀ ਇਹ ਤੁਰਦਾ ਨਹੀਂ ਜਾਂ ਕੁਛ ਕਰਦਾ ਨਹੀਂ, ਮੈਂ ਤਾਂ ਹੀ ਕਹਿਣਾ ਵਾ। ਤੇ ਕੋਈ ਆਪਾਂ ਇਹਨੂੰ ਉਹ ਨਹੀਂ ਕਰਦੇ ਜਾਂ ਕੋਈ ਇਹ ਮਤਲਬ ਗੁੱਸਾ ਨਹੀਂ ਕਰਦਾ ਉਸ ਚੀਜ਼ ਦਾ। ਕਈ ਇੱਕ ਵੀਰ ਨੇ ਲਿਖਿਆ ਸੀ, "ਰਿਪਨ, ਤੂੰ ਏਦਾਂ ਨਾ ਕਰਿਆ ਕਰ, ਘਰ ਦਾ ਮਾਹੌਲ ਵੀ ਖਰਾਬ ਹੁੰਦਾ।" ਕੋਈ ਘਰ ਦਾ ਮਾਹੌਲ ਨਹੀਂ ਹੁੰਦਾ ਖਰਾਬ, ਆਪਾਂ ਇੱਕੋ ਜਿਹੇ ਆ। ਸਾਨੂੰ ਪਤਾ ਵਲੌਗ 'ਚ ਜਿਹਦਾ ਜ਼ੋਰ ਚੱਲ ਗਿਆ, ਉਹਨੇ ਇੱਕ ਦੂਜੇ ਦੀ ਬੇਇੱਜ਼ਤੀ ਕਰ ਦੇਣੀ ਹੈ ਤੇ ਇਹ ਗੱਲ ਦਾ ਕੋਈ ਗੁੱਸਾ ਗਿਲਾ ਨਹੀਂ ਹੈਗਾ। ਤੇ ਬਾਕੀ ਹੁਣ ਤੁਹਾਨੂੰ ਸਾਰਾ ਅਗਲਾ ਵਲੌਗ ਵਿਖਾਵਾਂਗੇ ਕਿ ਕਿੱਥੇ ਜਾਂਦੇ ਆ ਆਪਾਂ ਘੁੰਮਣ, ਕਿੱਥੇ ਨਹੀਂ। ਤੇ ਹੁਣ ਕਰਾ ਲਈਏ ਆਪਾਂ ਐਕਸਰਸਾਈਜ਼।
ਤੇ ਸਾਡੇ ਕੋਲ ਕੋਈ ਕੰਟੈਂਟ ਨਹੀਂ ਹੁੰਦਾ ਤੇ ਇੱਕ ਦੂਜੇ ਤੇ ਆਪਾਂ ਬੋਲ ਦਿੰਦੇ ਆ, ਸੀਪ ਸੂਪ ਲਾ ਦਿੰਦੇ ਆ ਵੀ ਸਾਡਾ ਕੰਟੈਂਟ ਵੀ ਨਿਕਲ ਜੇ ਤੇ ਤੁਹਾਡੇ ਤੱਕ ਵਲੌਗ ਵੀ ਪਹੁੰਚ ਜੇ, ਤੇ ਤਾਂ ਕਰਕੇ ਇਹੋ ਜਿਹੀ ਵੀਡੀਓ ਬਣਾਉਣੀਆਂ ਪੈਂਦੀਆਂ ਸਾਨੂੰ ਮਜਬੂਰੀ ਖਾਤਰ। ਤੇ ਕੋਈ ਇਸ ਗੱਲ ਨੂੰ
ਨਹੀਂ, ਮੇਰੀ ਤੇ ਨਹੀਂ ਮਜਬੂਰੀ, ਮੈਂ ਤੇ ਜਾਣ ਕੇ ਬਣਾਉਣਾ ਕਿਉਂਕਿ ਮੈਨੂੰ ਆਉਂਦਾ ਮਜ਼ਾ ਵੀ ਬੇਇੱਜ਼ਤੀ ਕਰਨ ਦਾ। ਤੇ ਬਾਕੀ ਹੁਣ ਐਕਸਰਸਾਈਜ਼ ਕਰਾ ਕੇ ਤੁਹਾਨੂੰ ਸਾਰਾ ਵਿਖਾਉਂਦੇ ਆ ਨੈਕਸਟ ਵਲੌਗ।
ਹੁਣ ਹੋ ਗਈ ਹੈ ਤਿਆਰੀ ਸਾਡੀ ਜਾਣ ਦੀ ਤੇ ਹੁਣ ਆਪਾਂ ਚੱਲੇ ਆ। ਤੇ ਹੋਰ ਰਿਪਨ ਲਾਉਣ ਡਿਆ ਬੈਲਟ ਪਿੱਛੇ, ਤੇ ਮੈਨੂੰ ਵੀਰ ਜੀ ਕਹਿ ਕੇ ਗਏ ਵੀ ਆ ਇਹਨੂੰ ਵੀ ਫੜਿਆ ਕਰ। ਅੱਗੇ ਮੈਂ ਏਦਾਂ, ਮਤਲਬ ਵੀ ਏਦਾਂ ਪੋਸਚਰ ਰੱਖਦਾ ਹਾਂ ਆਪਣੇ ਤੁਰਨ ਦਾ, ਤੇ ਹੁਣ ਵੀਰ ਜੀ ਮੈਨੂੰ ਇਹ ਕਹਿ ਕੇ ਗਏ ਆ ਵੀ ਏਦਾਂ ਏਦਾਂ ਫੜ ਕੇ ਤੁਰਿਆ ਕਰ। ਸੋ ਮੈਂ ਆਪਣੀ ਟਰਾਈ ਕਰਨ ਡਿਆ ਵਾਂ ਵੀ ਏਦਾਂ ਹੀ ਤੁਰਾਂ ਵੱਧ ਤੋਂ ਵੱਧ। ਤੇ ਇੱਕ ਕਹਿਣ ਡੇ ਸੀ ਵੀ ਧੌਣ ਜਿਹੜੀ ਤੁਰਦਿਆਂ ਵਕਤ ਤਾਂਹ ਰੱਖਣੀ ਆ, ਤੇ ਉਹ ਅਜੇ ਹੌਲੀ ਹੌਲੀ ਆਦਤ ਪਊਗੀ, ਕਿਉਂਕਿ ਇੰਨੇ ਟਾਈਮ ਦਾ ਤੁਹਾਨੂੰ ਪਤਾ ਫਿਰ ਮੈਂ ਗਲਤ ਜਿਹਾ ਤੁਰਦਾ ਹਾਂ, ਤੇ ਉਹ ਤੇ ਅਜੇ ਹੌਲੀ ਹੌਲੀ ਆਦਤ ਪੈਣੀ ਹੈ। ਬਾਕੀ ਬਾਬਾ ਦੀਪ ਸਿੰਘ ਕਰੇ ਕਿਰਪਾ। ਬਾਕੀ ਹੁਣ ਰਿਪਨ ਬੋਲੂਗਾ।
ਚਲੋ ਮਿੱਤਰੋ, ਚੱਲੀਏ ਤੇ ਫਿਰ ਤੁਹਾਨੂੰ ਵਿਖਾਉਂਦੇ ਆ ਅਗਾੜੀ ਕੀ ਬਣਦਾ ਕੀ ਨਹੀਂ। ਅਜੇ ਤੇ ਸਾਨੂੰ ਵੀ ਪਤਾ ਨਹੀਂ ਆਪਾਂ ਕਿੱਥੇ ਜਾਣਾ ਕਿੱਥੇ ਨਹੀਂ, ਕੋਈ ਪਲਾਨ ਨਹੀਂ ਕੀਤਾ। ਇੰਨਾ ਪਤਾ ਵਾ ਕਿ ਕਿਤੇ ਨਾ ਕਿਤੇ ਜਾਵਾਂਗੇ। ਤੇ ਬਾਕੀ ਮੰਮਾ ਨੇ ਹੁਣ ਫੜ ਕੇ ਮੈਨੂੰ ਖੜਨ ਡੇ ਆ, ਨਾਲ ਦੀ ਨਾਲ ਵੀਡੀਓ ਬਣ ਡਈ ਆ। ਉਧਰ ਤ੍ਰਿਪਤ ਦੀ ਵੀਲਚੇਅਰ ਵੀ ਨਿਕਲ ਆਈ ਹੈ, ਨਿਊ ਵਾਲੀ
ਵੀਲਚੇਅਰ। ਪਾਪਾ, ਇੱਥੋਂ ਮੈਨੂੰ ਕੱਢੋ ਮਾੜਾ ਜਿਹਾ। ਚਲੋ ਜੀ।
ਪਾਪਾ ਹੈਲਪ ਕਰਾਉਂਦੇ ਤ੍ਰਿਪਤ ਨੂੰ ਨਿਕਲਣ ਚ।
ਹਾਏ। ਤੇ ਬਾਕੀ ਨਵੀਂ ਚੱਪਲ ਪਾਈ ਮੈਂ ਅੱਜ ਤੇ ਥੋੜਾ ਤੁਰਨ ਚ ਔਖਾ ਲੱਗਣ ਡਿਆ ਮੈਨੂੰ ਚੱਪਲ ਕਰਕੇ।
ਪਿੱਛੇ ਨਹੀਂ ਬੈਠਿਆ ਜਾਣਾ ਮੇਰੇ ਤੋਂ।
ਤੇ ਗੋਡੇ ਵੀ ਬੜੇ ਪੀੜ ਕਰਦੇ।
ਪਿੱਛੇ ਜ਼ਿਆਦਾ ਮੋੜਨੀ ਪੈਂਦੀ ਆ।
ਚਲੋ ਜੋ ਦੀ ਆਪਾਂ ਫਿਜ਼ੀਓਥੈਰੇਪੀ ਚਾਲੂ ਕਰਾਈ ਆ, ਥੋੜਾ ਜਿਹਾ ਫਰਕ ਆ ਹਨਾ ਅੱਗੇ ਨਾਲੋਂ।
ਪਿੱਛੇ ਨਹੀਂ ਬੈਠਾ ਜਾਣਾ।
ਜਿੱਦਾਂ ਸੌਖਾ ਹੋ ਜਾਂਦਾ ਮੈਂ ਤੁਰਨ ਚ, ਅੱਗੇ ਬਹੁਤ ਜ਼ਿਆਦਾ ਔਖਾ ਸੀ।
ਹੈਂ?
ਪਾਪਾ ਗੱਡੀ ਲੈ ਕੇ ਆ ਗਏ ਸੀ ਜਿਨ੍ਹਾਂ ਦੀ ਲਿਆਉਂਦੇ ਹੁੰਦੇ ਆ। ਨਹੀਂ, ਗੱਡੀ ਦੇ ਬਾਰੇ ਦੱਸਣਾ ਰਹਿਣ ਹੀ ਦੇਣਾ, ਫੇਰ ਕਿਸੇ ਸੱਜਣ ਨੇ ਕਮੈਂਟ ਜਾਣ ਕੇ ਕਹਿਣਾ ਵਾ ਇਹ ਗੱਡੀ ਮੰਗਦੇ ਆ। ਵੀਰਿਓ, ਭਲਾ ਆਪਾਂ ਦੱਸਦੇ ਹੀ ਆ ਕਿਸੇ ਦੀ ਗੱਡੀ ਆ। ਜਿੱਦਣ ਆਪਣੀ ਹੋਊਗੀ ਤੁਹਾਨੂੰ ਵਿਖਾ ਦਾਂਗੇ ਵੀ ਆਪਣੀ ਗੱਡੀ ਲੈ ਆਂਦੇ ਆ ਮਾਲਕ ਦੀ ਕਿਰਪਾ ਨਾਲ। ਇੱਕ ਥੱਲੇ ਇੰਸਟਾਗ੍ਰਾਮ ਦੀ ਪੋਸਟ ਥੱਲੇ ਵੀਰ ਕਮੈਂਟ ਕਰਨ ਡਿਆ, ਤੁਹਾਨੂੰ ਬੜੀ ਵਧੀਆ ਐਕਟਿੰਗ ਆ ਗਈ ਆ, ਹੁਣ ਗੱਡੀ ਮੰਗ ਲਓ, ਤੁਹਾਨੂੰ ਗੱਡੀ ਮਿਲ ਜਾਣੀ ਆ। ਤੇ ਮੈਂ ਇਹੋ ਵੀਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਚੱਲ ਮਾਲਕ ਤੇਰੀ ਜ਼ੁਬਾਨ ਜਿਹੜੀ ਆ ਸੁਲੱਖਣੀ ਕਰੇ, ਗੱਡੀ ਵੀ ਸਾਨੂੰ ਮਿਲ ਜੇ, ਹੈਂ। ਪਰ ਅਜੇ ਤੇ ਕਿਸੇ ਦੀ ਲਿਆਂਦੀ ਆਪਾਂ।
ਮੰਗਣੀ ਮੰਗਣੀ ਕਿਸੇ ਤੋਂ ਕੀ ਹੈ, ਬਾਬਾ ਦੀਪ ਸਿੰਘ ਦਊਗਾ।
ਮੰਗਣੀ ਤੇ ਚਲੋ ਕਿਸੇ ਕੋ ਕੀ ਆ, ਦੇਣ ਵਾਲਾ ਤੇ ਉਹ ਮਾਲਕ ਆ। ਸ਼ੇਖ ਚਿੱਲੀ ਰੱਖਦਾ ਪੱਤਾ ਕੋਲ ਭਰ ਕੇ, ਪੱਤਾ ਕੋਲ ਭਰ ਕੇ। ਚਲੋ ਵੀ ਨਿਕਲੀਏ, ਆਪਣੀ ਹਿੰਮਤ ਮਾਰੀਏ ਜਿੰਨੀ ਕੁ ਵੱਜਦੀ ਆ। ਤੇ ਬਾਕੀ ਵੀਰੋ, ਅਜੇ ਚਾਰ ਦੀਵਾਰੀ ਵੀ ਅਗਾੜੀ ਹੋਣ ਵਾਲੀ ਆ ਤੇ ਹਨਾ ਕੰਮ ਕਾਫੀ ਪਿਆ ਵਾ, ਰੁਕ ਗਿਆ ਹੁਣ, ਚਲੋ ਹੌਲੀ ਹੌਲੀ ਆਪੇ ਹੋਈ ਜਾਊਗਾ ਤੇ ਮਾਲਕ ਗੱਡੀ ਵੀ ਦੇ ਦੂਗਾ ਸਾਨੂੰ ਆਪੇ। ਕਮੈਂਟ ਜਿਹਨੇ ਕੀਤਾ ਸੀ ਉਹਦੀ ਜ਼ੁਬਾਨ ਸੁਲੱਖਣੀ ਹੋ ਜੇ, ਆਪਾਂ ਤੇ ਇਹੀ ਕਹਿੰਦੇ ਆ।
ਬਹਿ ਦੂੰਗਾ ਆਪੇ।
ਉਹਨੇ ਨੈਗੇਟਿਵ ਵੇ ਚ ਕੀਤਾ ਸੀ, ਆਪਾਂ ਹਰ ਇੱਕ ਚੀਜ਼ ਨੂੰ ਪੋਜ਼ਿਟਿਵ ਵੇ ਚ ਲੈਨੇ ਭਰਾ, ਹੈਂ। ਤੇ ਰਿਪਤ ਵੀ ਹੁਣ ਆਪਣੀ ਕੋਸ਼ਿਸ਼ ਡਿਆ ਪਿਆ ਕਰਨ, ਬਹਿਣ ਡਿਆ ਪਿਆ ਗੱਡੀ ਗੁੱਡੀ ਚ ਆਪੇ। ਹੁਣ ਪਤਾ ਵਾ ਕਿ ਪਾਪਾ ਕੋਲ ਨਹੀਂ ਚੁੱਕਿਆ ਜਾਣਾ ਹਨਾ। ਤੇ ਪਹਿਲਾਂ ਇਹ ਆਲਸਪੁਣਾ ਥੋੜਾ ਜਿਹਾ ਵਰਤ ਜਾਂਦਾ ਹੁੰਦਾ ਸੀ ਵਿੱਚੋਂ ਇਹ ਵੀ। ਚੱਲ ਬਹਿ, ਬਹਿ, ਵਿਖਾ ਫਿਰ ਕਿੱਦਾਂ ਬਹਿਣਾ, ਮਾਰ ਛਾਲ।
ਤੇ ਬਾਕੀ ਤੇਰੀ ਵੀਲਚੇਅਰ ਤੇ ਵਾਕਰ ਗੱਡੀ 'ਚ ਲੱਦ ਲੈ ਲੱਗੇ ਆ। ਗਰਮੀ ਬਹੁਤ ਜ਼ਿਆਦਾ ਵਾ, ਹੁਣ ਗੱਡੀ 'ਚ ਬਹਿ ਕੇ ਵਲੌਗ ਬਣਾਉਣੇ ਆ। ਹਾਂਜੀ, ਲਓ ਵੀ ਮਿੱਤਰੋ, ਆਪਾਂ ਘੁੰਮਣ ਵਾਲੀ ਪਲੇਸ ਤੇ ਆ ਚੁੱਕੇ ਆ। ਮੋਲ ਹੀ ਆ ਅੰਮ੍ਰਿਤਸਰ 'ਚ, ਮੁਕਟ ਹਾਊਸ। ਨਾਂ ਨਹੀਂ ਪ੍ਰੋਪਰ ਆਉਣ ਡਿਆ, ਤੁਸੀਂ ਗੂਗਲ ਤੇ ਸਰਚ ਕਰ ਲਿਓ। ਤੇ ਆਪਾਂ ਚੱਲੇ ਹੁਣ ਗੇਮਿੰਗ ਜ਼ੋਨ 'ਚ ਗੇਮਾਂ ਖੇਡਣ, ਠੀਕ ਆ? ਤੇ ਵਿਖਾਉਣੇ ਤੁਹਾਨੂੰ ਸਾਰਾ ਗਾੜੀ ਗਾੜੀ। ਤ੍ਰਿਪਤ ਕਿੱਥੇ ਆ?
ਵਾਕਰ ਲਾ ਲਓ, ਇਦਾਂ ਨਹੀਂ।
ਹਾਂਜੀ, ਤੇ ਆ ਗਏ ਆ, ਤ੍ਰਿਪਤ ਵੀਲਚੇਅਰ ਤੇ ਬਹਿਣ ਡਿਆ ਵਾ ਤੇ ਵੇਹਨੇ ਆ ਕੀ ਬਣਦਾ ਅੱਗੇ। ਚੱਲ ਤ੍ਰਿਪਤ ਆ, ਤੇਰੇ ਆਸਰੇ ਤੁਰੀ ਜਾਣਾ, ਵੀਲਚੇਅਰ ਦੇ ਆਸਰੇ। ਉਹ ਸਮਰ, ਤ੍ਰਿਪਤ ਨੂੰ ਫੜ।
ਬਾਂਹ ਅੰਦਰ ਨੂੰ ਕਰ। ਆਹ ਵੀਲਚੇਅਰ ਵਧੀਆ ਹੈ ਸਮੂਥ ਜੀ।
ਤੇ ਹਾਂਜੀ ਮਿੱਤਰੋ, ਹੌਲੀ ਹੌਲੀ ਹੁਣ ਤੁਰੇ ਜਾਂਦੇ ਆ।
ਕਿੱਧਰ ਨੂੰ ਜਾਣਾ ਵਾ?
ਹਾਂ, ਇੱਧਰੋਂ ਚੱਲ, ਭਾਵੇਂ ਨਾ ਰਾਹ ਹੈਗਾ ਫਿਰ।
ਆਵੇ ਇੱਧਰ ਨੂੰ ਆਵੇ, ਪਰ ਇੱਧਰ ਜ਼ਰੂਰੀ ਜਾਣਾ ਤੇ ਅੱਛਾ ਇੱਧਰ ਜਾਣਾ ਹੈ। ਆ ਜਾਓ ਫਿਰ।
ਤੇ ਚਲੋ ਹੁਣ।
ਨਾ ਰਿੜ ਜੇਗਾ।
ਨਹੀਂ ਰਿੜਦੀ।
ਚੱਲ, ਡਰ ਦੇ ਮਾਰੇ ਚੱਲੂਗਾ, ਡਿੱਗ ਨਾ ਜਾ।
ਹਾਂਜੀ ਮਿੱਤਰੋ,
ਔਖੇ ਸੌਖੇ ਚੜ੍ਹ ਆਏ ਆ ਤੇ ਚੱਲੇ ਆ ਹੁਣ ਅੰਦਰ।
ਓਏ ਘੁਮਾ ਨਾ, ਇਦਾਂ ਨਾ ਘੁਮਾ, ਸ਼ਦਾਈਆਂ ਵਾਲੀਆਂ ਕਰਤੂਤਾਂ ਨਾ ਕਰ, ਸਿੱਧੀ ਜਾਨ ਦੇ ਚੁੱਕੀ।
Thank you ਵੀਰ ਜੀ।
ਕੋਈ ਗੱਲ ਨਹੀਂ।
ਹਾਂ ਹਾਂ, ਹੁਣ ਤੇ
ਹੁਣ ਆ ਗਏ ਆ ਤੇ ਚੱਲੇ ਆ ਉੱਪਰ, ਲਿਫਟ ਦੀ ਵੇਟਿੰਗ ਕਰਨੇ ਆ।
ਉਹ ਗਰਾਊਂਡ ਤੇ ਹੀ ਖੜੇ।
ਇੱਕ ਮਿੰਟ।
ਆਵੇ, ਆ ਹੀ ਗਈ।
ਚੱਲ ਵੇਹਨੇ ਆਪਣਾ ਕਿੰਨਾ ਕੁ ਇੰਜੋਏ ਕਰਦੇ ਆ। ਬੰਦੇ ਨੂੰ ਕਦੀ ਕਦਾਰ ਘੁੰਮਣ ਵੀ ਆਉਣਾ ਚਾਹੀਦਾ। ਤੇ ਬਾਕੀ ਤੁਸੀਂ ਇਹ ਵੇਂਹਦੇ ਹੋਣੇ, ਇਹ ਬੰਦਾ ਸਾਡੇ ਨਾਲ ਹੀ ਰਹਿੰਦਾ ਵਾ, ਮੋਰ ਪੰਖੀਆ ਪੱਗ ਵਾਲਾ, ਤੇ ਇਹ ਬੰਦਾ ਸਾਡਾ ਪੱਕਾ ਸਾਥੀ ਆ।
ਐ ਰਹਿਣ ਦੇ, ਐ ਨਹੀਂ ਬਾਹਰ ਕੱਢ ਦੇ।
ਉਹ ਖਲੋ ਜਾ, ਹਾਂ, ਉੱਦਾਂ ਹੀ ਰਹਿਣ ਦੇ, ਉਹ ਲਾ।
ਲਾ ਦੇ।
ਗਾ ਵੇਲਾ। ਲਓ ਜੀ, ਪਹੁੰਚ ਗਏ ਆ, ਪਤਾ ਨਹੀਂ ਕਿਹੜੇ ਫਲੋਰ ਤੇ ਪਹੁੰਚ ਗਏ ਆ ਤੇ ਜਾਂਦੇ ਹੁਣ।
ਕਿੱਥੇ ਆ?
ਹਾਂਜੀ ਮਿੱਤਰੋ, ਜੀ ਆ ਗਏ ਆਪਾਂ ਜਿੱਥੇ ਖੇਡਣੀਆਂ ਹੋਣਗੀਆਂ ਗੇਮਾਂ, ਵੇਖਦੇ ਆ ਕੀ ਬਣਦਾ ਕੀ ਨਹੀਂ। ਇਹ ਲਵਾਂਗੇ।
VR headset ਲਾਇਆ ਨਹੀਂ ਜਾਣਾ।
ਹੈਂ?
ਪੱਗ ਬੰਨ੍ਹੀ ਨਹੀਂ ਲਾਇਆ ਜਾਣਾ।
ਤੇ
ਨਹੀਂ ਲੱਗ ਪੁੱਛ ਤੇ ਲੈਣ ਦੇ।
ਪੁੱਛ ਲਾ। ਆਪਾਂ ਪਹੁੰਚ ਚੁੱਕੇ ਹਾਂ, ਸਾਨੂੰ ਤੇ ਕੁਛ ਸਮਝ ਨਹੀਂ ਲੱਗਣੀ ਅਜੇ। ਹੁਣ ਆਹ ਗੇਮ ਖੇਡਣ ਲੱਗੇ ਆ, ਵੇਖਦੇ ਆ ਭਲਾ ਕਿੱਦਾਂ ਕਿੱਦਾਂ ਦਾ ਫੀਲ ਹੁੰਦਾ, ਕਿੰਨਾ ਕੁ ਨਜ਼ਾਰਾ ਹੁੰਦਾ, ਕੀ ਹਿਸਾਬ ਕਿਤਾਬ ਆ।
ਆਹ ਥੱਲੇ ਲੱਗਦੀ ਨਾਲ।
ਬੈਲਟ ਕੀ
ਥੱਲੇ
ਚੱਪਲ।
ਚੱਪਲ ਜਿਹੜੀ
ਪੱਗ ਫੜ, ਐ ਕਰਕੇ ਖਲੋਈ ਰਹੀ ਆ, ਪੱਗ ਐ ਫੜ ਕੇ।
ਇੱਥੇ ਫੜਨਾ ਤੇ ਘੁੱਟ ਕੇ।
ਤੇ ਪੱਗ ਜੇ ਲੱਥ ਗਈ
ਐਵੇਂ।
ਪੱਗ ਭਰਾ ਘੁੱਟ ਕੇ ਬੰਨੀ, ਤੇਰੇ ਵਾਂਗੂ ਥੋੜੀ।
ਉੱਥੇ ਬਹਿ ਜਾ ਜਰਾ।
ਲਓ ਜੀ ਮਿੱਤਰੋ, ਹੁਣ ਆ ਮੈਂ ਬਹਿ ਚੁੱਕਿਆ ਕੁਰਸੀ ਤੇ, ਤੇ ਡਏ ਆ ਸੈੱਟ ਕਰਨ। ਵੇਖੋ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ ਵਾ। ਇਹੋ ਜਿਹੀਆਂ ਚੀਜ਼ਾਂ ਫੋਨ 'ਤੇ ਤੇ ਕਾਫੀ ਵਾਰ ਵੇਖੀਆਂ ਹੁੰਦੀਆਂ ਹੋਈਆਂ, ਰੀਅਲ ਲਾਈਫ 'ਚ ਪਹਿਲੀ ਵਾਰ ਟਰਾਈ ਕਰਨ ਡਿਆ ਵਾਂ ਤੇ ਵਿੱਚੋਂ ਥੋੜ੍ਹਾ ਜਿਹਾ ਡਰ ਵੀ ਲੱਗਦਾ ਸੀ, ਕਿਉਂਕਿ ਇਹ ਕੁਰਸੀ ਜਿਹੜੀ ਹੈ ਪੂਰਾ ਘੁਮਾਉਂਦੀ ਸੀ ਤੇ ਮੈਨੂੰ ਇਹ ਡਰ ਸੀ ਕਿਤੇ ਡਿੱਗ ਨਾ ਪਈਏ, ਪਰ ਡਿੱਗੇ ਨਹੀਂ। ਪੂਰਾ ਐ ਬੈਲਟ ਬੁਲਟ ਉਹਨਾਂ ਕੱਸੀ ਸੀ ਤੇ ਨਜ਼ਾਰਾ ਪੂਰਾ ਆਇਆ ਸੀ ਜਦੋਂ ਉਹ ਘੁਮਾਉਂਦੀ ਸੀ। ਇਹ ਐਕਸਪੀਰੀਅੰਸ ਮੂੰਹ ਰਾਹੀਂ ਨਹੀਂ ਮੈਂ ਦੱਸ ਸਕਦਾ, ਇਹ ਤੁਹਾਨੂੰ ਉੱਥੇ ਜਾ ਕੇ ਟਰਾਈ ਕਰਨਾ ਪੈਣਾ ਵਾ। ਤੇ ਵਧੀਆ ਸੀ ਜੋ ਵੀ ਸੀ। ਡਏ ਆ ਮੈਂ ਵੀ ਵੇਖਣ ਲੱਗਣ ਲੱਗੀ, ਉਹ ਗੇਮ ਚਾਲੂ ਹੋਣ ਲੱਗੀ ਆ ਤੇ ਥੋੜ੍ਹਾ ਜਿਹਾ ਡਰ ਵੀ ਲੱਗਦਾ ਜਿੱਦਾਂ ਪਹਿਲੀ ਵਾਰ ਬੈਠਾ। ਉਹ ਉੱਪਰ ਜਿਹੜੀ ਸਕਰੀਨ ਚੱਲਣ ਡਈ, ਉਹਦੇ 'ਤੇ ਜੋ ਕੁਛ ਹੋਣ ਡਿਆ ਸੀ ਉਹ ਕੁਝ ਮੈਨੂੰ ਦਿਖਣ ਡਿਆ ਸੀ।
ਮਿੱਤਰੋ, ਰਿਪਨ ਦਾ ਮੂੰਹ ਰਹਿ ਗਿਆ ਜੀ ਅੱਡਿਆ। ਰਿਪਨ ਦਾ ਮੂੰਹ ਅੱਡਿਆ ਰਹਿ ਗਿਆ ਜੀ। ਵਲੌਗ ਬਣਦਾ, ਵਲੌਗ ਵਲੌਗ। ਉਹ ਮਿੱਤਰੋ, ਮੂੰਹ ਵੇਲ ਲਈ ਕਰ ਲੈਂਦੇ ਆ।
ਉਹ ਤੇਰੀ ਭਲੀ ਹੋਵੇ।
ਮੂੰਹ ਰਹਿ ਗਿਆ ਅੱਡਿਆ।
ਨੈਕਸਟ ਲੈਵਲ ਤੇਰੀ। ਉਹ ਤੇਰੀ ਭਲੀ ਹੋਵੇ।
ਮੂੰਹ ਰਹਿ ਗਿਆ ਅੱਡਿਆ। ਵੇਖੋ, ਉਹਦੇ ਨੇ ਘਰੇ ਲਈ ਅੱਤ ਚੁੱਕੀ ਵੀ ਆਪਾਂ ਘੁੰਮਣ ਜਾਣਾ, ਆਪਾਂ ਗੇਮ ਵੇਖ ਖੇਡਣੀ ਆ। ਹੁਣ ਵੇਖੋ ਇਹਦੇ ਆ ਵੇਖ ਲਓ, ਘਰੇ ਸਭ ਤੋਂ ਜ਼ਿਆਦਾ ਇਹਨੇ ਅੱਤ ਚੁੱਕੀ ਤੇ ਘੁੰਮਣ ਜਾਣਾ, ਘੁੰਮਣ ਜਾਣਾ।
ਓਏ ਪੱਗ ਤੇਰੀ ਖੁੱਲ ਗਈ।
ਤੇ ਹੁਣ ਵੇਖ ਲਓ, ਮੂੰਹ ਵੇਖੋ ਅੱਡਿਆ ਰਹਿ ਗਿਆ ਵਾਲਾ।
ਓਏ ਹੋਏ।
ਮੂੰਹ ਬੰਦ ਕਰ।
ਹੁਣ ਸਾਰੇ ਕਹਿੰਦੇ ਮੂੰਹ ਬੰਦ ਕਰ, ਮੂੰਹ ਬੰਦ ਕਰ। ਤੇ ਮਿੱਤਰੋ, ਆ ਵੇਖ ਲਓ, ਉਹ ਵਾਲਾ ਬੰਦ ਕਰਦਾ, ਮੈਂ ਅੰਦਰ ਗਿਆ ਸੀ।
ਤੇ ਏਦਾਂ ਹੀ ਆ।
ਸੱਤੇ ਅੱਖਾਂ ਖੋਲ ਯਾਰ।
ਕੁੜੀਏ ਪੇਂਡੂ ਮੈਂ ਕਿਹਾ ਪਹਿਲੀ ਵਾਰੀ ਆਇਆ ਤੇ ਆ ਵੇਖ ਲਓ, ਮੂੰਹ ਅੱਡਿਆ ਦਾ ਅੱਡਿਆ ਰਹਿ ਗਿਆ,
ਉਹ ਭਰਾ ਬੜਾ ਨਜ਼ਾਰਾ ਆਉਂਦਾ ਈ। ਓਏ ਗੁਰੂਆ ਗਿਆ ਈ ਓਏ।
ਮੂੰਹ ਅੱਡਿਆ ਦਾ ਅੱਡਿਆ ਰਹਿ ਗਿਆ ਜੀ।
ਓਏ ਉਹ ਤੇਰੀ ਭਲੀ ਹੋ ਜੇ।
ਤੇਰੇ ਵੱਸ ਦੀ ਗੱਲ ਨਹੀਂ।
ਖੇਡੋ ਗੇਮ।
ਸੱਤੇ ਅੱਖਾਂ ਖੋਲ ਯਾਰ।
ਓ ਮੂੰਹ ਬੰਦ ਕਰ ਲਾ।
ਸੇਵਕਾ ਕੰਮ ਖਤਰੇ ਵਾਲਾ ਹੀ ਆ। ਸੇਵਕਾ ਬਚਾਰਾ।
ਫੜ ਸਬਰ ਫੜ।
ਇੱਧਰ ਆ ਤੂੰ ਮੇਰੇ ਕੋਲ।
ਉਹ ਫੜੋ, ਉਹ ਫੜੋ ਪਿੱਛੇ।
ਉਹ ਜਾ ਗਾਂਹ ਨਾ ਜਾ।
ਚੱਲ ਖਲੋ ਯਾਰ, ਕੋਈ ਖਲੋ ਜਾ।
ਉਹ ਗੋਡਾ ਪੀੜ ਕਰਨ ਪਿਆ। ਇੱਕ ਮਿੰਟ, ਚੱਪਲ ਚੱਪਲ ਪਾ ਲੈਂਦੇ। ਮੈਂ ਬੜਾ ਹੀ ਨਜ਼ਾਰਾ ਹੁੰਦਾ ਸੱਚੀ। ਮਿੱਤਰੋ, ਇੱਕ ਵਾਰੀ ਆਓਗੇ ਤੇ ਆਹ ਹੂਟਾ ਲੈ ਕੇ ਵੇਖਿਓ।
ਲੈ ਲਓ।
ਆਰਾਮ ਨਾਲ ਫੜਨਾ ਹੁਣ।
ਪੱਗ ਘੁੱਟ ਕੇ ਬੰਨ ਕੇ ਆਇਓ, ਫਿਰ ਨਾ ਕੋਈ ਉਹ ਲੱਤ।
ਚੱਲ ਪਿੱਛੇ ਨੂੰ, ਪਿੱਛੇ ਨੂੰ ਹੋਇਓ, ਪਿੱਛੇ ਪਿੱਛੇ ਨੂੰ ਮੈਂ ਇੱਥੇ ਲੱਤਾਂ ਚੱਕ।
ਮੇਰੇ ਮੂੰਹ ਦੇ ਰਿਐਕਸ਼ਨ ਵੇਖ ਕਿੱਦਾਂ ਦੇ।
ਹੋਰ ਤਾਂ ਉੱਪਰ ਰੱਖਣੀ ਹੈ ਕਿ ਏਦਾਂ ਹੀ ਉੱਪਰ ਰੱਖਣੀ ਆ?
ਏਦਾਂ ਠੀਕ ਹੈ।
ਤਾਂ ਉੱਪਰ ਰੱਖਣੀਆਂ ਲੱਤਾਂ।
ਤੁਸੀਂ ਆਪ ਹੀ ਕਰ ਦਿਓ।
ਤ੍ਰਿਪਤ ਦੇ ਰਿਐਕਸ਼ਨ ਵੇਖ ਲੈਣੇ।
ਲੋਕਾਂ ਘੁਮਾਈ ਜਾਣਾ ਹੁਣ। ਨਾ ਕਰਕੇ ਐਂ ਕਰ। ਜੇ ਲੱਗਾ ਰਹਿੰਦਾ, ਜੇ ਲੱਗਾ ਰਹਿੰਦਾ ਫਿਰ ਉਹਨੇ ਚੁੱਕੀ ਜਾਣੇ ਪੈਣਾ ਜੇ ਲੱਗਾ ਰਹਿੰਦਾ।
ਠੀਕ ਹੈ।
ਮੂੰਹ ਕਿੱਦਾਂ ਦੇ ਉਹਨੇ ਬੁੱਲਾਂ ਤੇ ਕੀਤਾ, ਉਹਨੂੰ ਕਹਿ ਸੈੱਟ ਕਰ ਲਾ।
ਲੈ।
ਮੈਨੂੰ ਆਪ ਨਹੀਂ ਪਤਾ।
ਸੱਤੇ ਅੱਖਾਂ ਖੋਲ।
ਕੀ ਆ?
ਵਲੌਗ ਬਣਦਿਆ ਉਹਦੇ ਮੂੰਹ ਦੇ ਰਿਐਕਸ਼ਨ ਵੇਖੋ। ਪਤਾ ਨਹੀਂ ਮੇਰੇ ਵੀ ਏਦਾਂ ਦੇ ਸੀ ਕਿ ਨਹੀਂ ਹੈਗੇ ਸੀ। ਜੇ ਏਦਾਂ ਦੇ ਸੀ ਬਹੁਤ ਭੈੜੇ ਸੀ ਫਿਰ। ਬੜਾ ਬੁਰਾ ਸੀ ਯਾਰ ਆਉਂਦਾ ਜੀ ਇਹ। ਓਹੋ, ਤ੍ਰਿਪਤ ਕਰਤਾ ਹੀ ਟੇਢਾ। ਸਾਡੀ ਬੜੀ ਉਹਦੇ ਦਾਦੀ ਬੜੇ ਭੈੜੇ ਆਉਂਦੇ ਆ, ਮੇਰੇ ਵੀ ਏਦਾਂ ਹੀ ਆਉਂਦੇ ਸੀ।
ਰੋਂਗਟੇ ਖੜੇ ਹੁੰਦੇ ਹੋਣੇ ਆ। ਤੈਨੂੰ ਹੋਰ ਕੇ ਲੈ ਚੱਲਾਂ, ਹੋਰ ਕੇ ਲੈ ਚੱਲਾਂ।
ਬੜਾ ਡਰ ਲੱਗਦਾ ਸੀ।
ਬਹਿ ਬਹਿ ਛੇਤੀ ਕਰ।
ਇੱਥੇ ਹੁਣ ਏਦਾਂ ਹੀ ਲੈ ਜਾ।
ਤੁਹਾਡੀ ਭੈਣ ਨੂੰ ਵਾਹਿਗੁਰੂ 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 ਵਾਹਿਗੁਰੂ।
ਕੌਣ ਹੈ?
ਵਾਹਿਗੁਰੂ ਵਾਹਿਗੁਰੂ ਕਰਦੇ।
ਮੈਨੂੰ ਮੈਨੂੰ ਇਹ
ਟਾਈਮ ਹੋਣਾ। ਟਾਈਮ ਹੋਣਾ ਵਾ।
ਓਏ, ਉਹ ਲੱਤ ਕੱਢ ਲੈਂਦੇ। ਪਾਪਾ, ਮੈਨੂੰ ਆਪਣੀ ਪੱਗ ਦਾ ਡਰ ਹੀ, ਪੱਗ ਨਾ ਲੱਥ। ਖੋਲੋ, ਖੋਲੋ। ਉਹ ਅੱਗੋਂ
ਖੋਲ ਤੇ ਖੋਲ।
ਤੇ ਫਿਰ ਆਪਾਂ ਆਹ ਵਾਲੀਆਂ ਗੇਮਾਂ ਖੇਡੀਆਂ ਸੀ ਤੇ ਨਜ਼ਾਰਾ ਆਇਆ ਉਹ ਹੂਟੇ 'ਚ ਵੀ। ਤੇ ਮੇਰੇ ਮੂੰਹ ਦੇ ਰਿਐਕਸ਼ਨ ਵੀ ਚੈੱਕ ਕਰਨ ਵਾਲੇ ਸੀ, ਮੈਨੂੰ ਡਰ ਲੱਗਦਾ ਸੀ ਕਿ ਕਿਤੇ ਡਿੱਗ ਨਾ ਪਵਾਂ, ਹਨਾ।
ਰਿਪਨ ਵਾਲੀ। ਹਾਂ।
ਤੇ ਹੁਣ ਤ੍ਰਿਪਤ ਵੀ ਆ ਗਿਆ ਉਹੀ ਗੇਮ ਖੇਡਣ ਨੂੰ।
ਲਾ।
ਮੈਂ ਖੇਡ ਚੁੱਕਿਆ ਵਾਂ, ਮੈਂ ਖੇਡਣ ਡਿਆ, ਮੇਰਾ ਟਾਈਮ ਥੋੜ੍ਹਾ ਬਚਿਆ ਗੇਮ ਦਾ। ਤੇ ਬਾਕੀ ਤ੍ਰਿਪਤ ਹੁਣ ਖੇਡਣ ਲੱਗਾ ਵਾ।
ਗੱਡੀ ਬਸ ਘੁਮਾ ਕੇ ਮਾਰਨੀ ਆ, ਬਸ ਏਮ ਰੱਖਣੀ ਆ।
ਤ੍ਰਿਪਤ ਵੇਖਦੇ ਆ।
ਇੱਧਰ ਨੂੰ, ਇੱਧਰ ਨੂੰ, ਇੱਧਰ
ਬਾਕੀ ਜੋ ਵੀ ਸੀ ਐਕਸਪੀਰੀਅੰਸ ਵਧੀਆ ਸੀ, ਮਜ਼ਾ ਆਇਆ ਸੀ ਜਿੰਨਾ ਵੀ ਕੀਤਾ ਨਾ ਇੰਜੋਏ ਆਪਾਂ।
ਦੋਵੇਂ ਨਾਲ।
ਤ੍ਰਿਪਤ ਵੀ ਡਿਆ ਖੇਡਣ।
ਆ ਮੇਰੇ ਵਾਲੀ ਗੇਮ। ਤੁਹਾਡਾ ਕਿੱਥੋਂ ਤੱਕ ਗਿਆ? ਤੇ ਹਾਂਜੀ ਮਿੱਤਰੋ, ਆਪਾਂ ਗੇਮ ਖੇਡਣ ਆ ਤੇ ਹੁਣ ਸਮਰ ਡਿਆ ਵਾ ਖੇਡਣ। ਤੇ ਪਹਿਲਾਂ ਪਾਪਾ ਡੇ ਆ ਮੇਰੇ ਵਾਲੀ ਖੇਡਣ ਤੇ ਇੱਧਰ ਰਿਪਨ ਡਿਆ ਵਾ। ਤੇ ਹੁਣ ਵੇਖਦੇ ਆ ਮੈਂ ਕਿਹੜੀ ਵੀ ਖੇਡਦਾ ਵਾ।
ਹਾਂਜੀ ਜੀ, ਆ ਹੁਣ ਮਿੱਤਰੋ ਗੇਮ ਖੇਡਣ ਲੱਗਾ ਮੈਂ। ਵੇਖਦੇ ਆ ਔਨ ਕਿੱਥੋਂ ਕਰਨੀ ਪਹਿਲੀ ਗੱਲ ਤੇ। ਕਰ।
ਆ ਫਿਰ ਇਹਨੂੰ ਫੜਾ।
ਕਰੋ।
ਮੇਰਾ
ਚੱਲ ਪਛਾਓ, ਹੋਰ ਪਛਾਓ, ਨਾਲ ਤੋਂ
ਆ ਇਹ ਸੈੱਟ ਕਰ ਦੋ।
ਹੋਰ ਪਛਾਓ। ਆਓ।
ਉਹਨੇ ਵੀ ਆਈ ਸਕਦਾ।
ਹੈਡ ਸੈੱਟ ਕਰ। ਛੱਡ ਦੋ, ਛੱਡ ਦੇ। ਹੋਰ।
ਇੱਕ ਮਿੰਟ, ਇੱਕ ਮਿੰਟ।
ਲਓ ਜੀ ਮਿੱਤਰੋ, ਹੁਣ ਆਪਾਂ ਗੇਮ ਜੀ ਤੇ ਖੇਡਣ ਬਹਿ ਗਏ ਆ ਤੇ ਇਹਦੇ ਵਿੱਚ ਆਉਂਦੇ ਸੀ ਜ਼ੋਂਬੀ ਤੇ ਲੱਗਦਾ ਸੀ ਡਰ, ਹਨਾ। ਵੈਸੇ ਆਪਾਂ ਤਾਂ ਨਹੀਂ ਡਰੇ, ਤੇ ਸਮਰ ਡਰਦਾ ਸੀ, ਵਿੱਚੋਂ ਮਾਰਦਾ ਸੀ ਚੀਕਾਂ। ਜੋ ਵੀ ਇਹ ਵੀ ਬੜੀ ਮਜ਼ੇਦਾਰ ਗੇਮ ਸੀ, ਹਨਾ, ਮਜ਼ਾ ਵੀ ਆਇਆ ਤੇ ਥੋੜਾ ਥੋੜਾ ਡਰ ਵੀ ਲੱਗਾ।
ਆਏ ਕੀਤੇ ਜੇ।
ਤੇ ਇੱਥੇ ਮੈਂ ਥੱਕ ਗਿਆ ਹਾਂ ਤੇ ਫਿਰ ਮੈਂ ਸੋਫਾ ਮਸਾਜ ਲਈ, ਹਨਾ। ਇਹਦੇ ਵਿੱਚ ਵੀ ਕਾਫੀ ਮਜ਼ਾ ਆਇਆ, ਹਨਾ, ਸਾਰੇ ਸਰੀਰ ਨੂੰ ਰਿਲੈਕਸ ਕਰਦੀ ਸੀ। ਤੇ ਇੱਧਰ ਗੇਮ ਪਤਾ ਨਹੀਂ ਕੌਣ ਬੈਠਾ ਵਾ ਉਹ ਵਾਲੀ ਗੇਮ 'ਚ, ਤੇ ਮੇਰੇ ਹਿਸਾਬ ਨਾਲ ਮਾਸੀ ਬੈਠੇ ਆ। ਤੇ ਉੱਧਰ ਮੈਂ ਐਕਸਰਸਾਈਜ਼ ਕਰਾਉਣ ਡਿਆ ਤੇ ਹੁਣ ਫੇਰ ਇੱਧਰ ਗੇਮਾਂ ਗੂਮਾਂ ਚੱਲ ਪਈਆਂ ਵਾ, ਡਏ ਆ ਖੇਡਣ। ਤੇ ਆਹ ਗੇਮ 'ਚ ਤੇ ਵਾਰੀ ਨਹੀਂ ਸੀ ਵੱਜਣ ਦਿੰਦੇ, ਜਿੱਦਾਂ ਲੰਗਰ ਲੱਗਾ ਹੁੰਦਾ ਐ ਡਏ ਸੀ, ਜਿੱਦਾਂ ਭੁੱਖੇ ਲੰਗਰ ਨੂੰ ਨਹੀਂ ਪੈਂਦੇ, ਇੱਦਾਂ ਇਹ ਗੇਮ ਨੂੰ ਡਏ ਆ ਪੈਣ। ਚੌਵੇਂ ਜਾਣੇ ਲੱਗੇ ਆ ਵੀ ਕਿਸੇ ਦਾ ਡਰੋ ਨਿਕਲ ਆਵੇ। ਉੱਥੇ ਸਾਈਕਲ ਫਸਟ ਪ੍ਰਾਈਜ਼ ਰੱਖਿਆ ਸੀ, ਨਿਕਲਿਆ ਮੁੜ ਕੇ ਕੁਛ ਵੀ ਨਹੀਂ। ਤੇ ਉਹਦਾ ਖੇਡ ਖੂਡ ਲਈ ਤੇ ਨਜ਼ਾਰਾ ਆਇਆ ਸੀ ਖੇਡਣ ਦਾ। ਲਓ ਜੀ ਮਿੱਤਰੋ, ਆਪਾਂ ਕੀਤਾ ਪੂਰਾ ਇੰਜੋਏ ਤੇ ਹੁਣ ਆਪਾਂ ਚੱਲੇ ਆਂ ਵਾਪਸ ਤੇ ਪੂਰਾ ਨਜ਼ਾਰਾ ਆਇਆ। ਜੇ ਤੁਹਾਨੂੰ ਅੱਜ ਦਾ ਵਲੋਗ ਸਾਡਾ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਰ ਦਿਓ ਚੈਨਲ ਨੂੰ subscribe ਤੇ ਵੱਧ ਤੋਂ ਵੱਧ ਵੀਡੀਓ ਵੇਖਿਆ ਕਰੋ, ਪੂਰੀ ਵੇਖਿਆ ਕਰੋ ਤੇ ਬਾਕੀ ਆਪਣੇ ਭਰਾਵਾਂ ਨੂੰ ਇੱਦਾਂ ਹੀ ਸਪੋਰਟ ਵਿਖਾਉਂਦੇ ਰਹੋ। Thank you ਸਾਰਿਆਂ ਦਾ ਵਲੋਗ ਵੇਖਣ ਲਈ, ਧੰਨਵਾਦ।